ਜਿਹੜੇ ਤੁਹਾਡੇ ਘਰ ਵਿੱਚ ਬੱਚੇ ਨੇ, ਤੁਸੀਂ ਦੱਸੋ ਕਿੰਨੇ ਬਚਾਏ? ਜਦੋਂ ਮਾਂ ਸੌਂ ਜਾਂਦੀ ਹੈ, ਸਿਆਣੇ ਕਹਿੰਦੇ ਬੰਦਾ ਸੁੱਤਾ ਤੇ ਮਰਿਆ ਬਰਾਬਰ ਹੀ ਹੁੰਦਾ ਹੈ। ਤੁਹਾਡੇ ਨਾਲ ਛੋਟਾ ਜਿਹਾ ਬੱਚਾ ਸੁੱਤਾ ਹੈ, ਤੁਸੀਂ ਦੱਸ ਦਿਓ ਵੀ ਕਿੰਨੀਆਂ ਕੁ ਮਾਵਾਂ ਦੇ ਬੱਚੇ ਮਾਂ ਸੌਂ ਗਈ ਤੇ ਬੱਚੇ ਨੇ ਮੰਜੀ ਤੋਂ ਡਿੱਗ ਕੇ ਧੌਣ ਤੁੜਾ ਲਈ। ਕਦੇ ਸੁਣਿਆ ਤੁਸੀਂ ਕਿ ਮਾਂ ਸੁੱਤੀ ਸੀ ਤੇ ਬੱਚਾ ਡਿੱਗ ਪਿਆ ਤੇ ਬੱਚੇ ਦੀ ਬਾਂਹ ਟੁੱਟ ਗਈ, ਬੱਚੇ ਦੀ ਲੱਤ ਟੁੱਟ ਗਈ, ਬੱਚੇ ਦੀ ਧੌਣ ਟੁੱਟ ਗਈ? ਸੁਣਿਆ ਕਦੇ? ਨਾ। ਹਾਂ, ਇਹ ਜ਼ਰੂਰ ਸੁਣਿਆ, ਮਾਂ ਕੰਮ ਕਰਦੀ ਸੀ, ਮਾਂ ਕੱਪੜੇ ਧੋਂਦੀ ਸੀ, ਮਾਂ ਬੀਬੀਆਂ 'ਚ ਬੈਠੀ ਚੁਗਲੀਆਂ ਕਰਦੀ ਸੀ ਤੇ ਮੁੰਡੇ ਨੇ ਜਾ ਕੇ ਪੱਖੇ 'ਚ ਉਂਗਲ ਦੇਤੀ, ਇਹ ਜ਼ਰੂਰ ਸੁਣਿਆ ਹੋਏਗਾ। ਬੱਚੇ ਨੇ ਚੁੱਲ੍ਹੇ ਵਿੱਚ ਹੱਥ ਦੇਤਾ, ਇਹ ਜ਼ਰੂਰ ਸੁਣਿਆ ਹੋਏਗਾ। ਇਹ ਉਦੋਂ ਹੋਇਆ ਜਦੋਂ ਮਾਂ ਜਾਗਦੀ ਸੀ। ਸੁੱਤੀ ਮਾਂ ਤੇ ਅਮੂਮਨ ਰੱਬ ਨੇ ਕਦੇ ਕਿਸੇ ਬੱਚੇ ਨੂੰ ਕੁਝ ਨਹੀਂ ਹੋਣ ਦਿੱਤਾ, ਕਿਉਂਕਿ ਉਸ ਵੇਲੇ ਰੱਬ ਆਪ ਬੱਚੇ ਦੀ ਪਹਿਰੇਦਾਰੀ ਕਰਦਾ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਰਾਤ ਨੂੰ ਜਦੋਂ ਸੁੱਤੀ ਮਾਂ ਤੇ ਬੱਚਾ ਜਾਗਦਾ ਹੈ, ਦੇਖੋ ਕੈਸੀ ਰੱਬ ਦੀ ਖੇਡ ਹੈ, ਬੱਚਾ ਪਲਟੀ ਮਾਂ ਵੱਲ ਮਾਰਦਾ ਹੈ, ਉਦੋਂ ਹੀ ਮਾਂ ਉੱਠ ਜਾਂਦੀ ਹੈ। ਮੇਰਾ ਬੇਟਾ ਕਹਿ ਰਿਹਾ ਸੀ, ਕਹਿੰਦਾ, "ਪਾਪਾ," ਜਿਹੜਾ ਮੇਰਾ ਛੋਟਾ ਬੇਟਾ ਹੈ, ਉਹ ਕਹਿੰਦਾ, "ਸਾਡੇ ਦੋਵਾਂ ਦੇ ਉੱਤੇ ਲੱਤ ਰੱਖ ਕੇ ਸੌਂਦਾ ਹੈ, ਮੈਨੂੰ ਹੁੰਦਾ ਪਤਾ ਨਹੀਂ ਕੋਈ ਇੱਕ ਅੱਧਾ ਵਿੱਚੋਂ ਭੱਜ ਹੀ ਨਾ ਜਾਏ।" ਹੁਣ ਇਹਨੂੰ ਤੁਸੀਂ ਮਮਤਾ ਕਹੋ, ਇਹਨੂੰ ਪਿਆਰ ਕਹੋ, ਇਹਨੂੰ ਰੱਬ ਦੀ ਬਨਾਵਟ ਕਹੋ। ਮੈਂ ਫਿਰ ਬੇਨਤੀ ਕਰਾਂ, ਸੁੱਤੀ ਮਾਂ ਦੇ ਵਕਤ ਬਹੁਤ ਕੋਈ ਮਾੜਾ ਹੀ ਸਮਾਂ ਹੋਏਗਾ ਕਿ ਕਿਸੇ ਮਾਂ ਦੇ ਬੱਚੇ ਨੂੰ ਕੁਝ ਹੋਇਆ ਹੋਏਗਾ। ਅਮੂਮਨ ਜਦੋਂ ਵੀ ਬੱਚੇ ਨੂੰ ਕੁਝ ਹੋਇਆ, ਉਦੋਂ ਮਾਂ ਜਾਗਦੀ ਸੀ। ਜਾਂ ਤੇ ਮਾਂ ਘਰੋਂ ਬਾਹਰ ਨਿਕਲ ਗਈ ਕਿਸੇ ਕੰਮ ਤੇ, ਮਗਰੋਂ ਭਾਣਾ ਵਰਤ ਗਿਆ। ਪਰ ਜਦੋਂ ਮਾਂ ਸੁੱਤੀ ਹੋਵੇ, ਕਹਿੰਦੇ ਸੁੱਤਾ ਤੇ ਮਰਿਆ ਬੰਦਾ ਬਰਾਬਰ ਹੁੰਦਾ ਹੈ। ਉਦੋਂ ਬੱਚਿਆਂ ਦੀ ਰਾਖੀ ਕੌਣ ਕਰਦਾ ਹੈ? ਆਪਣੇ ਬਾਲਕ ਆਪ ਰਖਿਅਨ ਪਾਰਬ੍ਰਹਮ ਗੁਰਦੇਵ। ਉਦੋਂ ਫਿਰ ਵਾਹਿਗੁਰੂ ਆਪ ਰਾਖੀ ਕਰਦਾ ਹੈ। ਇਹ ਨਹੀਂ ਕਿ ਇਕੱਲੇ ਮਾਂ ਗੰਗਾ ਦੇ ਬੱਚੇ ਦੀ ਰਾਖੀ ਕੀਤੀ ਹੈ। ਮਾਂ ਗੰਗਾ ਤੇ ਇੱਕ ਸਾਡੇ ਲਈ ਇੱਕ ਸਾਖੀ ਹੈ, ਉਦਾਹਰਨ ਹੈ ਕਿ ਉਹ ਸਾਨੂੰ, ਕਿਉਂਕਿ ਮੇਰੀ ਮਾਂ ਦੀ ਕਥਾ ਕੌਣ ਸੁਣੇਗਾ, ਤੁਹਾਡੀ ਮਾਂ ਦੀ ਕਥਾ ਕੌਣ ਸੁਣੇਗਾ? ਮਾਂ ਗੰਗਾ ਦੀ ਕਥਾ ਤੇ ਹਰ ਸਿੱਖ ਸੁਣੇਗਾ, ਰਹਿੰਦੀ ਦੁਨੀਆ ਤੱਕ ਸੁਣੇਗਾ। ਮਾਂ ਗੰਗਾ ਕਹਿੰਦੀ ਹੈ, "ਪੁੱਤਰ, ਦੁਸ਼ਮਣਾਂ ਨੇ ਤੈਨੂੰ ਮਾਰਨ ਦੀ ਕਸਰ ਨਹੀਂ ਛੱਡੀ, ਪਰ ਉੱਥੇ ਗੁਰੂ ਸਹਾਈ ਹੁੰਦੇ ਰਹੇ, ਤੇਰੀ ਰੱਖਿਆ ਕੀਤੀ ਉਹਨਾਂ ਨੇ।" ਹਾਂਜੀ।
ਅਬ ਲੋ ਮੈਂ ਤੁਮ ਪਾਰਨ ਕੀਨੇ, ਦੇਖਤ ਮੈਂ ਨਿਤ ਤ੍ਰਿਪਤ ਬਿਹੀਨੇ।
ਅੱਜ ਤੱਕ ਪੁੱਤਰ ਮੈਂ ਤੈਨੂੰ ਪਾਲਦੀ ਰਹੀ, ਤੈਨੂੰ ਵੇਖ ਵੇਖ ਕੇ ਜਿਉਂਦੀ ਰਹੀ।
ਇਹ ਸੱਚ ਹੈ। ਅਸੀਂ ਆਪਣੇ ਬੱਚਿਆਂ ਨੂੰ ਪਾਲਦੇ ਪਾਲਦੇ, ਵੱਡੇ ਕਰਦੇ ਕਰਦੇ, ਅੱਜ ਮੇਰਾ ਬੱਚਾ ਇੰਨਾ ਵੱਡਾ ਹੋ ਗਿਆ, ਅੱਜ ਮੇਰਾ ਬੱਚਾ ਇੰਨਾ ਵੱਡਾ ਹੋ ਗਿਆ। ਬੱਚਿਆਂ ਨੂੰ ਵੱਡੇ ਕਰਦੇ ਕਰਦੇ ਆਪ ਬੁੱਢੇ ਹੋ ਗਏ, ਪਤਾ ਹੀ ਨਹੀਂ ਲੱਗਾ। ਪਤਾ ਹੀ ਨਹੀਂ ਲੱਗਾ ਕਿ ਬੱਚੇ ਕਦੋਂ ਵੱਡੇ ਹੋ ਗਏ ਔਰ ਅਸੀਂ ਕਦੋਂ ਬੁੱਢੇ ਹੋ ਗਏ। ਔਰ ਕਿਸੇ ਨੂੰ ਬੁੱਢੇ ਹੋਣ ਤੇ ਕੋਈ ਇਤਰਾਜ਼ ਨਹੀਂ ਹੈਗਾ ਵੀ ਜੇ ਤੂੰ ਬੁੱਢਾ ਹੋਇਆ ਤੇ ਤੇਰਾ ਪੁੱਤਰ ਜਵਾਨ ਵੀ ਤਾਂ ਹੋਇਆ, ਤੇਰੇ ਹੱਥੀਂ ਹੋਇਆ, ਤੂੰ ਕੀਤਾ ਹੈ। ਆਪ ਦੁੱਧ ਘਿਓ ਪਿਆ ਪਿਆ ਕੇ ਪੁੱਤ ਵੱਡਾ ਕੀਤਾ ਤੂੰ ਬਈ। ਵੀ ਜਾਂ ਤੇ ਤੂੰ ਰੱਬ ਨੂੰ ਕਹਿਣੋ ਵੀ ਇਹ ਵੀ ਛੋਟਾ ਜਿਹਾ ਰਹੇ ਤੇ ਮੈਂ ਵੀ ਜਵਾਨ ਰਵਾਂ, ਇਹ ਕੋਈ ਮਾਂ ਬਾਪ ਬਰਦਾਸ਼ਤ ਨਹੀਂ ਕਰੇਗਾ। ਮਾਂ ਗੰਗਾ ਕਹਿੰਦੀ, ਪੁੱਤਰ, ਮੈਂ ਤੈਨੂੰ ਪਾਲਦੀ ਰਹੀ, ਦੇਖਤ ਮੈਂ ਨਿਤ ਤ੍ਰਿਪਤ ਬਹੀਨੇ। ਔਰ ਇਹ ਵੀ ਸੱਚ ਹੈ, ਮਾਂ ਔਰ ਵਾਈਫ, ਮਾਂ ਔਰ ਪਤਨੀ ਵਿੱਚ ਇੱਕ ਫਰਕ ਹੈ। ਮਾਂ ਕੌਣ ਹੈ? ਜਿਹੜੀ ਤੁਹਾਡੀ ਵਹੁਟੀ ਨੂੰ ਘੜੀ ਘੜੀ ਪੁੱਛੇ ਵੀ ਕਾਕਾ ਆ ਗਿਆ, ਉਹਨੂੰ ਮਾਂ ਕਹਿੰਦੇ ਨੇ। ਤੇ ਜਿਹੜੀ ਅੱਗੋਂ ਇਹ ਜਵਾਬ ਦੇਵੇ, ਬੇਬੇ ਸੌਂ ਜਾ, ਆਪੇ ਆ ਜਾਏਗਾ, ਇਹ ਤੁਹਾਡੀ ਵਹੁਟੀ ਹੈ। ਪਰ ਉਹਨੂੰ ਕੌਣ ਸਮਝਾਵੇ ਕਿ ਤੂੰ ਵਹੁਟੀ ਹੈ, ਤੂੰ ਸੌਂ ਸਕਦੀ ਹੈ, ਉਹ ਮਾਂ ਹੈ, ਉਹ ਨਹੀਂ ਸੌਂ ਸਕਦੀ। ਰੱਬ ਨੇ ਬਣਾਈ ਐਸੀ ਹੈ ਮਾਂ, ਮਾਂ ਦਾ ਕੋਈ ਬਦਲ ਹੀ ਨਹੀਂ ਹੈਗਾ ਦੁਨੀਆ ਦੇ ਵਿੱਚ। ਕਦੇ ਸੁਣਿਆ ਵੀ ਕੋਈ ਆਰਟੀਫੀਸ਼ੀਅਲ ਕਿਸੇ ਨੂੰ ਮਾਂ ਮਿਲ ਗਈ ਹੋਵੇ? ਮਾਂ ਦਾ ਧਰਤੀ ਤੇ ਕੋਈ ਬਦਲ ਨਹੀਂ ਹੈਗਾ। ਮਾਂ ਕਹਿੰਦੀ, ਮੈਂ ਤੈਨੂੰ ਪਾਲਦੀ ਪਾਲਦੀ ਹੁਣ ਤੱਕ ਤੇ ਤੈਨੂੰ ਵੇਖਦੀ ਵੇਖਦੀ ਜਿਉਂਦੀ ਆ ਪੁੱਤਰ।
ਇੱਕ ਪੁੱਤਰਾ ਦੇਖੋ ਦਿਸ਼ ਮੋਹੀ, ਮਿਲੋ ਤੁਰਤ ਜਿਮ ਸੁਖ ਮਨ ਹੋਹੀ।
ਮੇਰਾ ਤੂੰ ਇੱਕ ਪੁੱਤਰ ਹੈ, ਮੇਰੇ ਵੱਲ ਵੇਖਦਾ ਰਵੀਂ ਤੇ ਜਿੰਨੀ ਛੇਤੀ ਹੋਵੇ ਮੈਨੂੰ ਆ ਕੇ ਵਾਪਸ ਮਿਲੀਂ।
ਹੇ ਜਨਨੀ ਜਬ ਅਵਸਰ ਪਾਵੋ, ਤੁਮਕੋ ਸਿਮਰ ਤੁਰਤ ਹੀ ਆਵੋ।
ਇਤਿਹਾਸ ਕਹਿੰਦਾ ਹੈ ਕਿ ਇਹ ਗੱਲ ਜਦੋਂ ਮੂਸੇ ਦੀ ਮਾਂ ਮਰੀ ਹੈ ਨਾ, ਹਜ਼ਰਤ ਮੂਸੇ ਦੀ, ਇਸਲਾਮ ਦਾ ਬਹੁਤ ਵੱਡਾ ਪੈਗੰਬਰ ਹੋਇਆ ਮੁਸਲਮਾਨਾਂ ਦਾ। ਉਹ ਜਦੋਂ ਕੋਹੇ ਤੂਰ ਪਹਾੜ ਤੇ ਜਾਂਦਾ ਸੀ ਤੇ ਮਾਂ ਦੇ ਚਰਨ ਛੋਹ ਕੇ ਜਾਂਦਾ ਸੀ, ਮਾਂ ਦੇ ਪੈਰ ਸਪਰਸ਼ ਕਰਕੇ ਜਾਂਦਾ ਸੀ। ਜਦੋਂ ਘਰੋਂ ਸਵੇਰੇ ਨਿਕਲਦਾ ਸੀ, ਮਾਂ ਨੂੰ ਮੱਥਾ ਟੇਕ ਕੇ ਜਾਂਦਾ ਸੀ। ਇੱਕ ਦਿਨ ਮਾਂ ਮਰ ਗਈ, ਕਈ ਦਿਨ ਨਹੀਂ ਗਿਆ, ਫਿਰ ਗਿਆ। ਅੱਗੇ ਰੋਜ਼ ਪਹਾੜ ਤੇ ਚੜ੍ਹ ਜਾਂਦਾ ਸੀ, ਅੱਜ ਰਸਤੇ ਵਿੱਚ ਉਸ ਨੂੰ ਠੇਡਾ ਲੱਗ ਗਿਆ, ਡਿੱਗ ਪਿਆ। ਇਸਲਾਮ ਕਹਿੰਦਾ ਹੈ ਕਿ ਆਕਾਸ਼ਵਾਣੀ ਹੋਈ ਕਿ ਮੂਸਾ, ਅੱਜ ਤੋਂ ਬਾਅਦ ਸੰਭਲ ਕੇ ਤੁਰੀਂ, ਜਿਹਦੇ ਅਸ਼ੀਰਵਾਦ ਨਾਲ ਤੂੰ ਪਹਾੜ ਤੇ ਚੜ੍ਹਦਾ ਸੀ, ਉਹ ਮਾਂ ਮਰ ਗਈ ਹੈ।
ਹੁਣ ਤੇਰੇ ਕੋਲ ਉਹ ਮਾਂ ਨਹੀਂ ਜਿਹੜੀ ਤੈਨੂੰ ਏਡੀ ਵੱਡੀ ਅਸੀਸ ਦੇ ਸਕੇ। ਹੁਣ ਇਹ ਅੱਜ ਦੇ ਬੱਚਿਆਂ ਨੂੰ ਇਹ ਕਥਾ ਸੁਣਾਓ, ਜਿਹਨੂੰ ਕਿਸੇ ਨੂੰ ਕਹੋ ਜੀ ਬੱਚਿਆਂ ਨੂੰ ਗੁਰਦੁਆਰੇ ਲਿਆਓ, ਉਹ ਕਹਿੰਦੇ ਅਸੀਂ ਕੋਈ ਬੱਚੇ ਭਾਈ ਬਣਾਉਣੇ ਨੇ। ਨਹੀਂ ਨਹੀਂ, ਭਾਈ ਕਦੋਂ ਬਣਾਉਣੇ ਨੇ? ਤੁਸੀਂ ਬਣਾਓ, ਹੇਮਾ ਮਾਲਿਨੀ ਬਣਾਓ, ਤੁਸੀਂ ਧਰਮਿੰਦਰ ਬਣਾਓ, ਤੁਸੀਂ ਅਮਿਤਾਭ ਬੱਚਨ ਬਣਾਓ, ਬਣਾਓ ਬਣਾਓ, ਹੀਰੋ ਬਣਾਓ। ਕੀ ਸਾਰੇ ਬੰਬੇ ਗਏ, ਸਾਰੇ ਧਰਮਿੰਦਰ ਬਣ ਗਏ? ਕਈ ਤਾਂ ਲੱਭੇ ਹੀ ਨਹੀਂ ਮੁੜ ਕੇ। ਸਾਰਿਆਂ ਦੀ ਜ਼ਿੰਦਗੀ 'ਚ ਸਟਾਰ ਪੁਣਾ ਨਹੀਂ ਹੁੰਦਾ। ਇਸ ਭੁਲੇਖੇ 'ਚ ਨਾ ਪਵੋ। ਆਪਣੇ ਬੱਚਿਆਂ ਨੂੰ ਇਹ ਕਥਾ ਸੁਣਾਓ ਕਿ ਬੱਚਿਓ, ਤੁਹਾਡੇ ਜੀਵਨ ਵਿੱਚ ਤੁਹਾਡੇ ਮਾਂ-ਪਿਓ ਦੀ ਕਿੱਡੀ ਵੱਡੀ ਥਾਂ ਹੈ। ਗੁਰਦੇਵ ਮਾਤਾ, ਗੁਰਦੇਵ ਪਿਤਾ। ਮਾਂ ਦੇ ਤੋਂ ਵੱਡਾ ਕੌਣ ਆਸ਼ੀਰਵਾਦ ਤੁਹਾਨੂੰ ਦੇ ਸਕਦਾ ਹੈ? ਪਤਾ ਨਹੀਂ ਲੋਕ ਐਵੇਂ ਕਦੇ ਉਸ ਬਾਬੇ ਮਗਰ ਭੱਜੇ ਫਿਰਦੇ, ਕਦੇ ਉਸ ਬਾਬੇ ਮਗਰ ਭੱਜੇ ਫਿਰਦੇ ਨੇ। ਜੇ ਤੁਹਾਡੇ ਘਰ ਵਿੱਚ ਮਾਂ ਬਾਪ ਹੈ ਤੇ ਮੁਸਲਮਾਨ ਧਰਮ ਕਹਿੰਦਾ ਵੀ ਤੁਹਾਨੂੰ ਹੱਜ ਕਰਨ ਦੀ ਲੋੜ ਨਹੀਂ, ਓਨਾ ਚਿਰ ਮਾਂ ਪਿਓ ਦੀ ਸੇਵਾ ਕਰੋ, ਇਹ ਹੱਜ ਹੀ ਹੈ। ਅੱਲਾ ਕਦੇ ਨਾਰਾਜ਼ ਨਹੀਂ ਹੋਏਗਾ ਤੁਹਾਡੇ ਨਾਲ। ਤੇ ਜੋ ਹੱਜ ਤੋਂ ਵੀ ਜੋ ਮਿਲਣਾ ਹੈ, ਉਹ ਤੁਹਾਨੂੰ ਮਾਂ ਬਾਪ ਦੀ ਸੇਵਾ ਤੋਂ ਵੀ ਮਿਲ ਜਾਣਾ ਹੈ। ਹਾਂਜੀ।